ਸਤਿ ਸ੍ਰੀ ਅਕਾਲ ਵੀਰ ਜੀ। ਅੱਜ ਵੀਰ ਜੀ Sonu Randhawa dairy farm ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਤੁਹਾਡੇ ਭਰਾ ਦੇ ਫਾਰਮ ਤੇ, ਤੁਹਾਡੇ ਆਪਣੇ ਚੈਨਲ ਤੇ ਵੀਰ ਜੀ ਤੁਹਾਨੂੰ ਝੋਟੀਆਂ ਅੱਜ ਚਾਰ ਪੰਜ ਟੌਪ ਦੀਆਂ ਨਗੀਨੇ ਵਿਖਾਉਣੇ ਮਾਲਕ ਦੀ ਕਿਰਪਾ ਦੇ ਨਾਲ ਵੀਰ ਜੀ। ਓਏ ਬੇਟਾ, ਉਹ ਰੁਕ ਜਾ। ਅੱਜ ਟੌਪ ਦੀਆਂ ਚੀਜ਼ਾਂ ਵੀਰ ਜੀ ਤੁਹਾਨੂੰ ਵਿਖਾਉਣੀਆਂ ਵਾ ਮਹਾਰਾਜ ਦੀ ਕਿਰਪਾ ਦੇ ਨਾਲ। ਪਹਿਲਾ ਔਰ ਦੂਸਰਾ ਸੂਆ ਝੋਟੀਆਂ ਵੀਰ ਜੀ, ਮਾਲ ਆਪਣੇ ਫਾਰਮ ਤੇ ਵੀਰ ਜੀ ਆਇਆ ਤੇ ਟੌਪ ਦੀਆਂ ਚੀਜ਼ਾਂ ਵੀਰਾਂ ਨੂੰ ਵਿਖਾਉਣੀਆਂ। ਬਾਕੀ ਵੀਰ ਜੀ ਗੱਲ ਇਹ ਆ ਵੀ ਤੁਹਾਡੇ ਭਰਾ ਦਾ ਪਿੰਡ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਬਟਾਲਾ ਵੀ ਆਪਾਂ ਨੂੰ ਛੇ ਸੱਤ ਕਿਲੋਮੀਟਰ ਆ ਤੇ ਮਹਿਤਾ ਚੌਂਕ ਵੀ ਛੇ ਸੱਤ ਕਿਲੋਮੀਟਰ ਆ ਵੀਰ ਜੀ। ਅਚਲ ਸਾਹਿਬ ਦੇ ਨੇੜੇ ਆਪਣਾ ਪਿੰਡ ਜੈਤੋ ਸਰਜਾ ਵੀਰ ਜੀ। ਬਾਕੀ ਵੀਰ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਆਲ ਵਾਲੇ ਤੇ ਕਲਿੱਕ ਕਰੋਗੇ, ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਵੀਰ ਜੀ। ਕਿਉਂ ਸਬਸਕ੍ਰਾਈਬਰ ਕਰੋਗੇ ਤੇ ਵੀਰ ਜੀ ਕੋਈ ਵੀ ਜਾਣਕਾਰੀ ਹਰਿਆਣੇ ਤੋਂ ਪਸ਼ੂ ਲੈ ਲੇ ਜਾਂ ਅਸੀਂ ਸ਼ਾਰਟ ਰਾਹ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਤੇ ਫਿਰ ਤੁਹਾਡੇ ਕੋਲ ਨੋਟੀਫਿਕੇਸ਼ਨ ਆਊਗੀ ਵੀਰ ਜੀ। ਬਾਕੀ ਵੀਰ ਜੀ ਦੂਜਾ ਸੂਆ ਝੋਟੀ ਆਪਣੇ ਕੋਲ ਟੌਪ ਦੀ ਮਹਾਰਾਜ ਦੀ ਕਿਰਪਾ ਨਾਲ, ਪਹਿਲਾ ਸੂਆ ਆਪਣੇ ਕੋਲ ਟੌਪ ਦੀ, ਦੋ ਦੰਦ ਚਾਰ ਦੰਦ ਆਪਣੇ ਕੋਲ ਮਿਲਣਗੀਆਂ ਟੌਪ ਤੋਂ ਟੌਪ। ਹੁਣ ਵੀਰ ਜੀ ਤੁਹਾਨੂੰ ਪਹਿਲਾ ਸੂਆ ਝੋਟੀ ਮੂੰਹ ਤੋਂ ਚਾਰ ਦੰਦ ਕੱਟੀ ਵਿਖਾਉਣ ਲੱਗੇ ਆ ਵੀਰ ਜੀ। ਪਰਸੋਂ ਦੀ ਸੂਈ, ਕੱਚਾ ਨਾੜੂ ਨਾਲ ਜੇ, ਦੇਖ ਲਓ ਵੀਰ ਜੀ, ਨਾੜੂ ਨੂੜੂ ਵਿਖਾਲ ਦਿਓ ਬੱਚੇ ਦਾ। ਬਾਕੀ ਵੀਰ ਜੀ ਮਗਰ ਇਹਦੇ ਕੱਟਾ ਜੇ ਵੀਰ ਜੀ। ਝੋਟੀ ਵੇਖੋ ਪੂਰੀ ਫੁੱਲ ਹਾਈਟ ਵੱਡੀ ਜੇ ਵੀਰ ਜੀ, ਸਿੰਗ ਸ਼ਿੰਗਾਰ ਬਿਊਟੀ ਵੇਖੋ। ਪਹਿਲੀ ਗੱਲ ਤੇ ਮਹਾਰਾਜ ਦੀ ਕਿਰਪਾ ਨਾਲ ਬਾਅਦ ਚ ਥੱਲਿਓਂ ਨੇੜੇ ਲਾ ਕੇ ਕੈਮਰਾ ਕੁਮਰਾ ਪਿੱਠ ਪੁੜਾ ਸਾਰਾ ਵਿਖਾਉਣਾ ਵੀਰਾਂ ਨੂੰ ਵੀ ਕਿੱਥੋਂ ਟੌਪ ਦੀਆਂ ਚੀਜ਼ਾਂ ਮਹਾਰਾਜ ਦੀ ਕਿਰਪਾ ਨਾਲ ਕੱਢ ਕੱਢ ਕੇ ਲਿਆਉਂਦੇ ਆ ਜੀ। ਦੇਖੋ ਵੀਰ ਜੀ ਥੱਲੇ ਕੈਮਰਾ ਲਾ ਕੇ ਨੇੜੇ ਵੀਰਾਂ ਨੂੰ ਬਿਊਟੀ ਬਿਆਟੀ ਥਣ ਲੇਵਾ ਚੈੱਕ ਕਰਾ ਦਿਓ ਮਹਾਰਾਜ ਦੀ ਕਿਰਪਾ ਨਾਲ। ਪਿੱਠ ਵਿਖਾ ਲਓ ਪਿੱਛੋਂ ਪਿੱਠ, ਥਣ ਲੇਵਾ ਤੁਰਦੀ ਦਾ ਜੱਜਮੈਂਟ ਵੀਰਾਂ ਨੂੰ ਹੋਵੇ ਵੀਰ ਜੀ। ਮਹਾਰਾਜ ਦੀ ਕਿਰਪਾ ਦੇ ਨਾਲ ਆਪਣੇ ਭਾ ਆਪਣੇ ਬਿਲਕੁਲ ਹੀ ਜਿਹੜੇ ਜਾਇਜ਼ ਹੋਣਗੇ ਤੇ ਜਾਇਜ਼ ਭਾਵਾਂ ਨਾਲ ਅਸੀਂ ਦਵਾਂਗੇ ਝੋਟੀਆਂ। ਨੇੜੇ ਲਾ ਕੇ ਕੈਮਰਾ ਥਣ ਲੇਵਾ ਚੈੱਕ ਕਰਾ ਦਿਓ। ਦੇਖੋ ਥਣ ਲੇਵਾ ਚੈੱਕ ਕਰੋ ਵੀਰ ਜੀ ਝੋਟੀ ਦਾ। ਦੇਖੋ ਭਾਜੀ ਦੇਖੋ, ਆਹ ਚੀਜ਼ਾਂ ਹੁੰਦੀਆਂ ਜੀ ਰੰਧਾਵਾ ਡੇਅਰੀ ਫਾਰਮ ਤੇ ਮਹਾਰਾਜ ਦੀ ਕਿਰਪਾ ਨਾਲ ਟੌਪ ਦੀਆਂ ਚੀਜ਼ਾਂ ਤੇ ਟੌਪ ਦੇ ਹਰ ਪੁੱਤ ਹਲ ਟੌਪ ਦੇ ਚੀਜ਼ਾਂ। ਬੱਚਾ ਲਾਉਣਾ ਲਾਓ, ਨਹੀਂ ਲਾਉਣਾ। ਦੇਖੋ ਵੀਰ ਜੀ ਥਣ ਦਾ ਚਵਾ ਦੇਖੋ, ਦੇਖੋ ਮਹਾਰਾਜ ਦੀ ਕਿਰਪਾ ਦੇ ਨਾਲ ਆਪਣੀ ਵੀਰ ਜੀ ਪੂਰੀ ਤਸੱਲੀ ਕਰਕੇ ਖੜੋ। ਕੋਈ ਭਾਵੇਂ ਇੱਕ ਡੰਗ ਭਾਵੇਂ ਕੋਈ ਦਸ ਡੰਗ ਮੈਂ ਆਪਣੇ ਚੋਗੇ ਖੜੇ ਤੁਹਾਡੇ ਘਰ ਤੱਕ ਗਰੰਟੀ ਵੀਰ ਜੀ ਇਹੋ ਜਿਹੀਆਂ ਝੋਟੀਆਂ ਨਗੀਨਿਆਂ ਦੀ ਲਵਾਂਗੇ। ਜਾਂ ਤਾਂ ਵੇਖੋ ਝੋਟੀ ਤੇ ਝੋਟੀ ਪੂਰੀ ਜਿਹਨੂੰ ਫੋਰ ਬਾਈ ਫੋਰ ਪੂਰੀ ਕਹਿੰਦੇ ਉਹ ਚੀਜ਼ ਆ। ਅੱਜ ਫਾਰਮ ਦੇ ਉੱਤੇ ਝੋਟੀਆਂ ਆਈਆਂ ਤੇ ਮੁੱਲ ਇਹਦਾ ਬਿਲਕੁਲ ਜਾਇਜ਼, ਛੋਟੇ ਛੋਟੇ ਮੁੱਲ।
ਤੇ ਇਹ ਝੋਟੀ ਵੀਰ ਜੀ ਆ ਗਈ ਵੱਡੀ ਝੋਟੀ, ਚਾਰ ਦੰਦ। ਦੇਖੋ ਮਹਾਰਾਜ ਦੀ ਕਿਰਪਾ ਦੇ ਨਾਲ ਥਣ ਦਾ ਸਾਈਜ਼ ਵਿਖਾ ਲਓ। ਦੇਖੋ ਥਣ ਲੇਵਾ ਭਾਜੀ ਝੋਟੀ ਨੂੰ ਲੱਗਾ, ਤੇ ਫਿਰ ਤੁਹਾਨੂੰ ਤੋਰ ਕੇ ਅਜੱਜਮੈਂਟ ਕਰਾਉਨੇ ਆ ਝੋਟੀ ਦਾ। ਇਹਦੇ ਮਗਰ ਵੀ ਕੱਟੀ ਆ ਟੌਪ ਦੀ, ਸਿੰਗ ਸ਼ਿੰਗਾਰ ਪਹਿਲਾਂ ਚੈੱਕ ਕਰੋ, ਫਿਰ ਤੁਰੀ ਜਾਂਦੀ ਦਾ ਪਿੱਠ ਪੁੜਾ ਵੱਡੀ ਵਿਖਾ ਲਓ ਵੀ ਵੱਡੀ ਝੋਟੀ ਕਿੱਡੀ, ਪਿੱਠ ਪੁੜਾ ਵਿਖਾ ਲਓ। ਦੇਖੋ ਦੇਖੋ ਝੋਟੀ ਜਿੱਦਾਂ ਨੁਕਰੀ ਘੋੜੀ ਹੁੰਦੀ ਏ, ਦੇਖੋ ਨੁਕਰੀ ਘੋੜੀ ਜਿੱਡੀ ਝੋਟੀ ਏ। ਮਾਲਕ ਦੀ ਕਿਰਪਾ ਸਦਕਾ, ਮਹਾਰਾਜ ਦੀ ਕਿਰਪਾ ਸਦਕਾ, ਬਾਬਾ ਜੀ ਦੀ ਕਿਰਪਾ ਸਦਕਾ। ਦੇਖੋ ਪਿੱਠ ਪੁੜਾ, ਕੱਦ ਪੂਰਾ ਵੱਡਾ ਕੱਦ, ਫੁੱਲ ਫਲਾਈਟ। ਚੱਲ ਪੁੱਤ, ਦੇਖੋ ਐ ਨੂੰ ਲੇਵਾ ਥਣ ਦਾ ਲੈ ਪੁੱਤ। ਵੱਡੀ ਗੱਲ ਆ ਵੀ ਝੋਟੀਆਂ ਠੰਡੀਆਂ, ਬੱਚੇ ਲਾਉਣ ਦੀ ਵੀ ਲੋੜ ਨਹੀਂ ਕਿ। ਦੇਖੋ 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 ਚਵਾ ਪਸਮਾ ਵੇਖੋ, ਵੇਖੋ ਚਵਾ ਥਣ ਦਾ ਸਾਈਜ਼ ਵੇਖੋ। ਆਹ ਦੇਖੋ, ਆਹ ਚੀਜ਼ਾਂ ਹੁੰਦੀਆਂ ਰੰਧਾਵਾ ਡੇਅਰੀ ਫਾਰਮ ਤੇ ਮਿਲਣਗੀਆਂ ਵੀਰ ਜੀ ਚੀਜ਼ਾਂ ਵੇਖ। ਤੇ ਮੁੱਲ ਇਹਦਾ ਬਿਲਕੁਲ ਹੀ ਨਿੱਕਾ ਜਿਹਾ, ਛੋਟੇ ਜਿਹੇ। ਲੈ ਜਾਓ ਆ ਜਾਓ। ਆਹ ਵੀਰ ਜੀ ਪਹਿਲਾ ਸੂਆ ਕੱਟੀ, ਇਹ ਵੀ ਆਪਣੇ ਕੋਲ ਮੂੰਹ ਤੋਂ ਦੋ ਦੰਦ ਆ ਗਈ, ਰਾਤ ਦੀ ਕੱਲ ਦੀ ਸੂਈ। ਸਿੰਗ ਸ਼ਿੰਗਾਰ ਪਹਿਲੋਂ ਵਿਖਾ ਲਓ, ਫਿਰ ਨੇੜੇ ਲਾ ਕੇ ਥਣ ਲੇਵਾ ਜੱਤ ਝੋਟੀ ਤੇ ਵਿਖਾ ਲਓ ਵੀ ਜੱਤ ਕਿੱਡੀ ਦੀ ਪਈ ਝੋਟੀ ਤੇ। ਜੱਤਲ ਝੋਟੀ ਆ, ਜੱਤ ਜੱਤਲ ਝੋਟੀ ਵੇਖੋ, ਵਿਖਾ ਲਓ, ਨੇੜੇ ਆ ਜਾਓ। ਦੇਖੋ ਵੀਰ ਜੀ ਪੂਰੀ ਟੌਪ ਦੀ ਝੋਟੀ ਜੇ, ਟੌਪ ਦੀ ਨਗੀਨਾ ਟੌਪ ਦਾ। ਦੇਖੋ ਜੱਤ ਵੇਖੋ ਝੋਟੀ ਤੇ, ਤੇ ਬਿਊਟੀ ਵੇਖੋ, ਫੋਟੋ ਵੇਖ ਲਓ, ਬਿਊਟੀ ਝੋਟੀ ਦੀ ਵੇਖੋ। ਆਹ ਚੀਜ਼ਾਂ ਭਾਜੀ ਹੁੰਦੀਆਂ ਜੇ ਰੰਧਾਵਾ ਡੇਅਰੀ ਫਾਰਮ ਤੇ। ਹਾ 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 ਹਾ। ਦੇਖੋ ਵੀਰ ਜੀ ਰੰਧਾਵਾ ਡੇਅਰੀ ਫਾਰਮ ਤੇ ਜੱਤਲ ਝੋਟੀ। ਚੱਲ ਪੁੱਤ ਓਏ, ਆ ਲੈ ਆ ਲੈ ਆ ਲੈ ਲੈ ਲੈ। ਆ ਭਾਜੀ ਝੋਟੀਆਂ ਦੇਖੋ, ਦੇਖੋ ਭਾਜੀ ਆਹ ਝੋਟੀਆਂ। ਹਾਂ ਹਾਂਜੀ ਹਾਂਜੀ, ਥਣ ਲੇਵਾ ਵਿਖਾਓ ਤੇ ਚਵਾ ਪਸਮਾ ਵਿਖਾਓ, ਥਣ ਲੇਵਾ ਵਿਖਾਓ ਪਿੱਛੇ ਥੇੜੇ ਲਾ ਕੇ, ਨੇੜੇ ਲਾ ਕੇ ਥਣ ਲੇਵਾ ਦੇਖੋ। ਰਾਤ ਦੀ ਕੱਲ ਦੀ ਝੋਟੀ ਸੂਈ ਤੇ ਠੰਡੀ ਵੇਖੋ, ਪਹਿਲਣ ਕੱਟੀ ਦੋਂਦੀ ਠੰਡੀ, ਭਾਵੇਂ ਇਦਾਂ ਹੀ ਬਹਿ ਜਾਓ। ਤੇ ਯੱਤ ਵੇਖੋ ਝੋਟੀ ਦੇ ਪ੍ਰੋਪਰ, ਥਣ ਦਾ ਸਾਈਜ਼, ਸਿੰਗ ਦਾ ਸਾਈਜ਼ ਸੌ ਜੋ ਸੌ ਜੇ, ਦੇਖੋ ਚੈੱਕ ਕਰੋ ਤੇ ਭਾ ਨਿੱਕੇ ਨਿੱਕੇ। ਆ ਜਾਓ ਹੁਣ ਦੂਜੀ ਵੱਡੀ ਝੋਟੀ ਤੁਹਾਨੂੰ ਵਿਖਾਈਏ। ਇਹ ਵੀਰੇ ਦੂਜਾ ਸੂਆ ਝੋਟੀ ਜੇ ਭਾਜੀ ਆਪਣੇ ਕੋ, ਤੇ ਅਠਾਰਾਂ ਲੀਟਰ ਇਹਦੇ ਕੋ ਦੁੱਧ ਹੁਣ ਰੈਡੀ ਜੇ, ਤੇ ਸੋਲਾਂ ਤੇ ਕਰਕੇ ਦੇ ਸਤਾਰਾਂ ਤੇ ਲੈ ਕੇ ਜਾਏ ਜਰਾ ਮੇਰਾ ਸੱਜਣ ਮਿੱਤਰ ਵੀਰ ਭੈਣ ਭਰਾ। ਠੀਕ ਆ, ਕੈਮਰੇ ਤੋਂ ਡਰਦੀ ਮੇਰਾ ਵੀਰ ਭੈਣ ਭਰਾ ਇਹਦੇ ਕੋ ਸੋਲਾਂ ਕਿਲੋ ਵਾਲੀ ਕਰਕੇ ਲੈ ਕੇ ਜਾਏ ਤੇ ਦੁੱਧ ਅਠਾਰਾਂ ਜੇ ਸੋਲਾਂ ਤੇ ਹੁਣ ਲੈ ਕੇ ਜਾਏ। ਵੇਖੋ ਭਾਜੀ, ਰੰਧਾਵਾ ਡੇਅਰੀ ਫਾਰਮ ਤੇ ਨਾ ਆਹ ਚੀਜ਼ਾਂ ਮਿਲਦੀਆਂ ਜੀ। ਇਹਨਾਂ ਚੀਜ਼ਾਂ ਦਾ ਤੁਹਾਨੂੰ ਅੱਗੇ ਵੀ ਕਈ ਵਾਰਾਂ ਵਿਖਾਇਆ ਵੀ ਆਹ ਚੀਜ਼ਾਂ ਨਹੀਂ ਜੇ ਮਿਲਦੀਆਂ। ਵੇਖੋ ਇੱਥੋਂ ਮਿਲਣਗੀਆਂ ਚੀਜ਼ਾਂ, ਥਣ ਦਾ ਸਾਈਜ਼ ਨੇੜੇ ਵਿਖਾ ਲਓ। ਆਹ ਚੀਜ਼ਾਂ ਇੱਥੋਂ ਮਿਲਣਗੀਆਂ, ਹੋਰ ਨਹੀਂ ਕਿਤੇ ਮਿਲਦੀਆਂ। ਟੈਰਾਲੀਨ ਕੱਪੜਾ ਤੇ ਥਣ ਦੋਹਰਾ ਰੁੱਗ ਰੁੱਗ ਦਾ, ਮਹਾਰਾਜ ਦੀ ਕਿਰਪਾ ਨਾਲ, ਤੇ ਲੇਵਾ ਤੂੰ ਨੂੰ ਟੱਚ। ਆਹ ਚੀਜ਼ਾਂ ਇੱਥੋਂ ਹੀ ਮਿਲਣਗੀਆਂ, ਹੋਰ ਨਹੀਂ ਕਿਤੇ ਮਿਲਦੀਆਂ ਵੀਰੇ। ਆਹ ਗੱਲ ਹੈ ਜੀ। ਦੇਖੋ ਗਾੜੀ ਪਿੱਛੇ ਨੇੜੇ ਲਾ ਕੇ ਥਣ ਦਾ ਸਾਈਜ਼ ਮਹਾਰਾਜ ਦੀ ਕਿਰਪਾ ਨਾਲ। ਬਾਕੀ ਆਪਣੀ ਵੀਰ ਜੀ ਪੂਰੀ ਨਿਰਖ ਪਰਖ ਕਰਕੇ ਗਾੜੀ ਆ ਜਾ ਕੈਮਰਾਮੈਨ ਗਾ ਤੁਰੀ ਆਈ ਦਾ ਗਾੜੀ ਵੀਰ ਜੀ ਨਿਰਖ ਪਰਖ ਕਰਕੇ ਆਪਣੀ ਪੂਰੀ ਗਰੰਟੀ, ਆਪਣੀ ਚਵਾ ਚਵੂ ਕੇ ਗਰੰਟੀ ਆਪਣੀ ਪੂਰੀ ਕਰਕੇ ਇੱਥੇ ਆਪਣਾ ਵੀ ਤਸੱਲੀ ਕਰਕੇ ਇੱਥੋਂ ਆਪਣੀ ਦੋ ਟਾਈਮ, ਚਾਰ ਟਾਈਮ, ਦਸ ਟਾਈਮ, ਪੰਜਾਹ ਦਿਨ ਚੋ ਕੇ ਮਹੀਂ ਖੜੋ, ਆਪਾਂ ਨੂੰ ਕੋਈ ਗੁੱਸਾ ਨਹੀਂ ਜੇ। ਗਰੰਟੀ ਵਾਲਾ ਬੰਦਾ ਜਿਹੜਾ ਸਾਨੂੰ ਜਾਣਦਾ ਉਹ ਸਾਡੀ ਗਰੰਟੀ ਤੇ ਲੈ ਜੇ। ਥਣਾਂ ਦੀ ਕੋਈ ਸਰੀਰ 'ਚ ਇਹਨਾਂ 'ਚ ਕੋਈ ਵੀ ਨੁਕਸ ਹੋਊ ਤੁਹਾਡੇ ਘਰ ਤੱਕ ਗਰੰਟੀ ਰੰਧਾਵਾ ਡੇਅਰੀ ਫਾਰਮ ਵਾਲਾ ਸੋਨੂੰ ਲਊਗਾ ਜੀ। ਬਾਕੀ ਭਾਜੀ ਟੌਪ ਦੇ ਨਗੀਨੇ ਇਹੋ ਜਿਹੇ ਮਹਾਰਾਜ ਦੀ ਕਿਰਪਾ ਨਾਲ ਟੌਪ ਦੀਆਂ ਆਉਂਦੀਆਂ ਤੇ ਟੌਪ ਦੀਆਂ ਵੀਰਾਂ ਨੂੰ ਦੇਈਦੀਆਂ ਜੀ। ਭਾਜੀ ਇਹੋ ਜਿਹੀ ਯਤਲ ਕੱਟੀਆਂ ਹਰਿਆਣੇ ਚੋਂ ਛਾਂਟ ਛਾਂਟ ਕੇ ਅਸੀਂ ਲਿਆਉਂਦੇ ਹਾਂ ਤੇ ਫਿਰ ਸਾਡਾ ਰੂਹ ਖੁਸ਼ ਹੁੰਦੀ ਆ ਜਦੋਂ ਅਸੀਂ ਇਹੋ ਜਿਹੀਆਂ ਚੀਜ਼ਾਂ ਲਿਆਈਏ, ਸਾਡਾ ਮਨ ਖੁਸ਼ ਹੁੰਦਾ ਲਿਆ ਕੇ ਵੀ ਅਸੀਂ ਵੀਰਾਂ ਨੂੰ ਚੀਜ਼ਾਂ ਨੂੰ। ਵੱਖੀ ਵੇਖੋ ਡੱਬੀ ਜਿੱਦਾਂ ਹੁੰਦੀ ਐ ਏਡੀ ਕੁ ਡੱਬੀਦਾਰ ਵੱਖੀ ਨਿੱਕੀ ਜੀ ਸਿੰਗਲ ਹੱਡੀ ਦੀਆਂ ਮਹਾਰਾਜ ਦੀ ਕਿਰਪਾ ਨਾਲ ਟੌਪ ਦੀਆਂ ਚੀਜ਼ਾਂ। ਤੁਹਾਡੇ ਭਰਾ ਦਾ ਨੰਬਰ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ, ਦੂਜਾ ਨੰਬਰ ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ ਵੀਰ ਜੀ। ਦੋਵਾਂ ਨੰਬਰਾਂ ਤੇ ਵੀਰੇ WhatsApp ਚੱਲਦਾ, ਜੋ ਵੀ ਜਾਣਕਾਰੀ ਪਸ਼ੂਆਂ ਥਰੂ ਚਾਹੀਦੀ ਹੋਊਗੀ ਮਿਲ ਜੂਗੀ। ਆਪਣੇ ਕੋ ਇੱਕ ਤੋਕੜ ਝੋਟੀ ਵੀ ਆਈ ਹੈ ਜੇ ਚੈੱਕ ਪਾਸ ਨਹੀਂ ਹੋਈ, ਉਹ ਵੀ ਤੁਹਾਨੂੰ ਵਿਖਾਲ ਦਾਂਗੇ ਅਗਲੀ ਵੀਡੀਓ 'ਚ। ਇੱਕ ਝੋਟੀ ਹੋਰ ਜ਼ਿਆਦਾ ਚੰਗੀ ਮੇਰੇ ਕੋਲ, ਥੋੜਾ ਉੱਚਾ ਬੱਚਾ ਜੇ, ਉਹ ਵੀ ਲੈ ਸਕਦਾ। ਇੱਕ ਝੋਟੀ ਮੇਰੇ ਕੋਲ ਹੋਰ ਬੱਚਾ ਮਰੀ ਹੈਗੀ ਜੇ, ਦੁੱਧ ਉਹਦੇ ਕੋਲ ਚੌਦਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਤੇ ਚੱਲ ਰਹੀ ਆ, ਉਹ ਵੀ ਹੈਗੀ ਜੇ ਕੋਈ ਚਾਹ ਪਾਣੀ ਵਾਲਾ ਵੀਰ ਲੈ ਜੇ। ਬਾਕੀ ਆਪਣਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ। ਆਏ ਆਪਣੀ ਤਸੱਲੀ ਕਰਕੇ ਪੂਰੀ ਮਾਲ ਲੈ ਕੇ ਜਾਏ। ਹਰਿਆਣੇ ਦੀ ਤੁਹਾਨੂੰ ਕਿਸੇ ਝੋਟੀ ਦੀ ਪਿਛਲੇ ਘਰ ਦੀ ਵੀਡੀਓ ਚਾਹੀਦੀ ਹੋਊਗੀ, ਆਪਣੇ ਫਾਰਮ ਆਪਣੇ ਫੋਨ 'ਚ ਤੁਹਾਨੂੰ ਮਿਲ ਜਾਊਗੀ। ਬਾਕੀ ਤੁਹਾਡੇ ਭਰਾ ਦਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ। ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ, ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ, ਦੋਵਾਂ ਤੇ WhatsApp ਚੱਲਦਾ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।